ਪੰਜਾਬ ਵਿੱਚ ਹੜ੍ਹਾਂ ਦੇ ਨਾਲ ਹੋਰ ਵਧੇਗਾ ਖਤਰਾ, ਪੰਜਾਬ ਦੇ ਵਿੱਚ ਪਾਣੀ ਹੋਰ ਵੱਧ ਜਾਵੇਗਾ, ਪੰਜਾਬ ਦਾ ਸਾਰੇ ਤੇਈ ਦੇ ਤੇਈ ਜ਼ਿਲ੍ਹੇ ਪੂਰੀ ਤਰ੍ਹਾਂ ਡੁੱਬ ਜਾਣਗੇ ਪਾਣੀ ਦੇ ਵਿੱਚ। ਜੋ ਅੱਜ ਅਨਾਉਂਸਮੈਂਟਾਂ ਹੋ ਗਈਆਂ ਨੇ, ਭਾਖੜਾ ਬਿਆਸ ਮੈਨੇਜਮੈਂਟ ਤੋਂ ਸਾਰਨ ਵੱਜ ਗਏ ਨੇ ਬੀ ਬੀ ਐਮ ਬੀ ਦੇ, ਜੋ ਇਹ ਸਾਰਨ ਵੱਖ-ਵੱਖ ਇਲਾਕਿਆਂ ਦੇ ਵਿੱਚ ਸੁਣਾਈ ਦੇ ਰਹੇ ਨੇ। ਜਿਸ ਤਰ੍ਹਾਂ ਜੰਗ ਲੱਗੀ ਸੀ ਉਸ ਵਕਤ ਸਾਰਨ ਵੱਜੇ ਸੀ, ਬਲੈਕ ਆਊਟ ਹੋਇਆ ਸੀ, ਹੁਣ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵੱਲੋਂ ਇਹ ਸਾਰਨ ਵਜਾ ਦਿੱਤਾ ਗਿਆ ਹੈ, ਜੋ ਲੋਕਾਂ ਨੂੰ ਸੁਰੱਖਿਆ ਥਾਵਾਂ ਤੇ ਜਾਣ ਲਈ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਪਾਣੀ ਦਾ ਖਤਰਾ ਹੋਰ ਵੱਧ ਗਿਆ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਬਹੁਤ ਜ਼ਿਆਦੀਆਂ ਬਾਰਿਸ਼ਾਂ ਹੋ ਰਹੀਆਂ ਨੇ, ਬੱਦਲ ਫਟ ਰਹੇ ਨੇ ਔਰ ਦੂਸਰੇ ਪਾਸੇ ਭਾਖੜਾ ਜੋ ਡੈਮ ਦੇ ਉੱਪਰ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੋ ਗਿਆ, ਜਿਸ ਕਰਕੇ ਉਹ ਸਾਰਨ ਵੱਜਦੇ ਸ਼ੁਰੂ ਹੋ ਗਏ ਨੇ। ਜੋ ਤੁਹਾਨੂੰ ਅਸੀਂ ਸਾਰਨ ਦੀ ਆਵਾਜ਼ ਸੁਣਾਵਾਂਗੇ, ਜੋ ਅੱਜ ਸਵੇਰ ਤੋਂ ਇਹ ਸਾਰਨ ਵਜਾਏ ਜਾ ਰਹੇ ਨੇ, ਜੋ ਗੇਟ ਖੁੱਲ੍ਹ ਜਾਣਗੇ ਪਾਣੀ ਨੂੰ ਲੈ ਕੇ, ਉਹ ਪਾਣੀ ਹੋਰ ਪੰਜਾਬ ਵਿੱਚ ਜਿਹੜਾ ਕਿ ਹੜ੍ਹ ਤਬਾਹੀ ਮਚਾਉਣਗੇ, ਪੰਜਾਬ ਦੇ ਵਿੱਚ ਪਾਣੀ ਹੋਰ ਤਬਾਹੀ ਮਚਾਵੇਗਾ, ਜਿਸ ਨੂੰ ਲੈ ਕੇ ਤੁਹਾਨੂੰ ਅਸੀਂ ਸਾਰਨ ਦੀ ਆਵਾਜ਼ ਸੁਣਾਉਂਦੇ ਹਾਂ, ਜੋ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵੱਲੋਂ ਇਹ ਸਾਰਨ ਵਜਾ ਦਿੱਤੇ ਗਏ ਨੇ। ਤੁਸੀਂ ਉਹ ਆਵਾਜ਼ ਸੁਣੋਗੇ। ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਸਾਰਨ ਨੇ, ਖਤਰੇ ਦਾ ਘੁੱਗੂ ਇਹਨੂੰ ਬੋਲਦੇ ਨੇ, ਖਤਰੇ ਦਾ ਘੁੱਗੂ ਬੋਲ ਗਿਆ। ਲੋਕਾਂ ਨੂੰ ਅਲਰਟ ਕੀਤਾ ਜਾ ਰਿਹਾ ਹੈ ਸੁਰੱਖਿਆ ਥਾਵਾਂ ਤੇ ਲੈ ਕੇ ਜਾਣ ਲਈ। ਇਹ ਸਾਰਨ ਸਵੇਰ ਤੋਂ ਚੱਲ ਰਹੇ ਨੇ, ਸਵੇਰ ਅੱਠ ਵੱਜ ਕੇ ਤੀਹ ਮਿੰਟ ਤੇ ਇਹ ਸਾਰਨ ਵੱਜਣੇ ਸ਼ੁਰੂ ਹੋਏ ਨੇ। ਹਰ ਚਾਰ ਘੰਟਿਆਂ ਬਾਅਦ ਇਹ ਸਾਰਨ ਵੱਜਦੇ ਰਹੇ ਪਏ ਨੇ, ਜੋ ਕਿ ਭਾਖੜਾ ਨੰਗਲ ਡੈਮ ਦੇ ਉੱਪਰ ਵੱਖ-ਵੱਖ ਗੇਟ ਜਿਹੜੇ ਨੇ ਪਾਣੀ ਦੇ ਖਤਰੇ ਤੋਂ ਉੱਪਰ ਹੋ ਗਏ ਨੇ, ਜੋ ਇਹ ਸਾਰਨ ਵੱਜਣੇ ਸ਼ੁਰੂ ਹੋ ਗਏ ਨੇ, ਜੋ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਹੋਰ ਗੰਭੀਰ ਹੋ ਜਾਵੇਗੀ, ਪਾਣੀ ਹੋਰ ਜਿਹੜਾ ਵੱਧ ਜਾਵੇਗਾ ਜਿਵੇਂ ਹੀ ਫਲੱਡ ਗੇਟ ਹੋਰ ਖੋਲ੍ਹ ਦਿੱਤੇ ਜਾਣਗੇ। ਸੋ ਲੋਕਾਂ ਨੂੰ ਅਲਰਟ ਕਰ ਦਿੱਤਾ ਗਿਆ, ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਨੇ। ਉੱਥੇ ਹੀ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਆਪਣੇ ਪੂਰੇ ਇਲਾਕੇ ਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਪਿੰਡਾਂ ਦੇ ਲੋਕਾਂ ਨੂੰ ਸੁਰੱਖਿਆ ਥਾਂ ਤੇ ਲੈ ਕੇ ਜਾਣ ਲਈ ਜੋ ਅਲਰਟ ਜਾਰੀ ਕਰ ਦਿੱਤੇ ਨੇ। ਲੋਕਾਂ ਨੂੰ ਸੁਰੱਖਿਆ ਥਾਵਾਂ ਤੇ ਲਿਜਾਇਆ ਜਾ ਰਿਹਾ। ਅਨੰਦਪੁਰ ਸਾਹਿਬ, ਰੋਪੜ ਤੋਂ ਲੈ ਕੇ ਜੋ ਇਹ ਸਾਰੇ ਲੋਕ ਨੇ ਜਿਹੜੇ ਭਾਖੜਾ ਬਿਆਸ ਨੰਗਲ ਡੈਮ ਜਾਂ ਆਸ-ਪਾਸੇ ਦੇ ਲੋਕ ਨੇ, ਉਹਨਾਂ ਨੂੰ ਜਿਹੜਾ ਕਿ ਉੱਚੀਆਂ ਥਾਵਾਂ ਤੇ ਲੈ ਕੇ ਜਾਣ ਲਈ, ਕੈਂਪਾਂ ਵਿੱਚ ਲੈ ਕੇ ਜਾਣ ਲਈ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦੇ ਵੱਲੋਂ ਜਿਹੜਾ ਕਿ ਆਪਣੇ ਕਾਰਵਾਈ ਕੀਤੀ ਜਾ ਰਹੀ ਹੈ। ਉੱਥੇ ਹੀ ਵੱਖ-ਵੱਖ ਜਥੇਬੰਦੀਆਂ ਜੋ ਹੜ੍ਹ ਪੀੜਤਾਂ ਦੀ ਮਦਦ ਕਰ ਰਹੀਆਂ ਨੇ, ਉਹਨਾਂ ਨੂੰ ਵੀ ਕਿਹਾ ਜਾ ਰਿਹਾ ਕਿ ਲੋਕਾਂ ਨੂੰ ਹੁਣ ਜਿਹੜਾ ਕਿ ਸੁਰੱਖਿਆ ਥਾਵਾਂ 'ਤੇ ਪਹੁੰਚਾਇਆ ਜਾਵੇ ਕਿ ਪਾਣੀ ਦਾ ਪੱਧਰ ਹੋਰ ਉੱਚਾ ਹੋ ਸਕਦਾ ਹੈ, ਪਾਣੀ ਹੋਰ ਵੱਧ ਸਕਦਾ ਹੈ। ਜਿਵੇਂ ਹੀ ਫਲੱਡ ਗੇਟ ਖੋਲ੍ਹੇ ਜਾਣਗੇ, ਪਾਣੀ ਪਹਿਲਾਂ ਨਾਲੋਂ ਜ਼ਿਆਦਾ ਹੋ ਜਾਵੇਗਾ, ਜੋ ਕਿ ਹੁਣ ਵੀ ਪਿੰਡਾਂ ਦੇ ਵਿੱਚ ਜਿਹੜੇ ਕਿ ਸਤਲੁਜ ਰਾਵੀ ਦੇ ਨਾਲ ਲੱਗਦੇ ਪਿੰਡ ਨੇ, ਲਗਭਗ ਨੌ ਜ਼ਿਲ੍ਹੇ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੇ ਨੇ ਔਰ ਤੇਈ ਦੇ ਤੇਈ ਜ਼ਿਲ੍ਹੇ ਦੂਸਰੇ ਪਾਸੇ ਪਾਣੀ ਦੇ ਨਾਲ ਡੁੱਬ ਜਾਣਗੇ। ਪਾਣੀ ਹੁਣ ਜਿਹੜਾ ਕਿ ਓਵਰਫਲੋ ਹੋਵੇਗਾ। ਪਹਿਲਾਂ ਹੀ ਸਾਰੇ ਦਰਿਆ ਬਿਆਸ, ਰਾਵੀ ਤੇ ਸਤਲੁਜ ਪੂਰੀ ਤਰ੍ਹਾਂ ਤਬਾਹੀ ਮਚਾ ਰਹੇ ਨੇ, ਪਰ ਜਿਵੇਂ ਹੀ ਭਾਖੜਾ ਦਾ ਗੇਟ ਹੋਰ ਖੋਲ੍ਹੇ ਜਾਣਗੇ, ਪਾਣੀ ਦਾ ਪੱਧਰ ਹੋਰ ਵਧੇਗਾ ਔਰ ਪਾਣੀ ਜੋ ਮੈਦਾਨੀ ਇਲਾਕਿਆਂ ਦੇ ਵਿੱਚ ਫੈਲੇਗਾ, ਵੱਡੇ ਵੱਡੇ ਰੋਡ ਤੋੜਨੇ ਪੈ ਜਾਣਗੇ, ਕਿਉਂਕਿ ਪਾਣੀ ਨੂੰ ਅੱਗੇ ਡੱਕ ਨਾ ਲੱਗੇ, ਪਾਣੀ ਬਰਾਬਰ ਫੈਲ ਜਾਵੇ। ਜਿਸ ਤਰ੍ਹਾਂ ਉੱਨੀ ਸੌ ਅਠਾਸੀ ਦੇ ਵਿੱਚ ਵੱਡੀਆਂ ਸੜਕਾਂ ਤੋੜ ਦਿੱਤੀਆਂ ਗਈਆਂ ਸੀ ਬੰਬ ਮਾਰ ਕੇ, ਉਸੇ ਤਰ੍ਹਾਂ ਹੀ ਹੁਣ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਪਾਣੀ ਲਗਭਗ ਦਸ ਫੁੱਟ ਦੇ ਕਰੀਬ ਪਾਣੀ ਜਿਹੜਾ ਹੋਰ ਵੱਧ ਜਾਵੇਗਾ। ਸੋ ਪਾਣੀ ਪਹਿਲਾਂ ਹੀ ਸੱਤ ਅੱਠ ਅੱਠ ਫੁੱਟ ਪਾਣੀ ਪਹਿਲਾਂ ਚੱਲ ਰਿਹਾ ਹੈ ਦਰਿਆਵਾਂ ਤੋਂ ਬਾਹਰ। ਜੇਕਰ ਹੁਣ ਪਾਣੀ ਦਾ ਪੱਧਰ ਹੋਰ ਵੱਧਦਾ ਤਾਂ ਫਿਰ ਲੋਕਾਂ ਨੂੰ ਸੁਰੱਖਿਆ ਥਾਵਾਂ 'ਤੇ ਲੈ ਕੇ ਜਾਣਾ, ਸਰਕਾਰ ਦੇ ਵੱਲੋਂ ਇਹ ਤਿਆਰੀਆਂ ਕਰ ਲਈਆਂ ਗਈਆਂ ਨੇ ਔਰ ਹਰੇਕ ਪਿੰਡ ਪਾਣੀ ਦੇ ਵਿੱਚ ਡੁੱਬ ਜਾਵੇਗਾ ਪੰਜਾਬ ਦਾ, ਜਿਸ ਨੂੰ ਲੈ ਕੇ ਇਹ ਸਾਰਨ ਵੱਜੇ ਨੇ। ਸਾਰਨ ਨੇ ਖਤਰੇ ਦਾ ਘੁੱਗੂ ਬੋਲ ਗਿਆ ਪੰਜਾਬ ਲਈ। ਪੰਜਾਬ ਨੂੰ ਜੋ ਆਫਤ ਜਿਹੜਾ ਕਿ ਪ੍ਰਬੰਧਾਂ ਦੇ ਅਧਾਰਨ ਜਿਹੜਾ ਅਧੀਨ ਐਲਾਨ ਕਰ ਦਿੱਤਾ ਗਿਆ ਪੰਜਾਬ ਨੂੰ, ਜੋ ਹੁਣ ਪੰਜਾਬ ਦੇ ਵਿੱਚ ਹੜ੍ਹ ਪੂਰੇ ਇਲਾਕੇ ਨੂੰ ਡੋਬ ਦੇਣਗੇ। ਹੜ੍ਹਾਂ ਦੇ ਨਾਲ ਪਹਿਲਾਂ ਹੀ ਪੰਜਾਬ ਡੁੱਬਿਆ ਹੋਇਆ, ਉੱਪਰੋਂ ਬਾਰਿਸ਼ਾਂ ਵੀ ਹੋ ਰਹੀਆਂ ਨੇ ਪੰਜਾਬ ਵਿੱਚ, ਔਰ ਪੰਜਾਬ ਦੇ ਲੋਕਾਂ ਨੂੰ ਜਿਹੜਾ ਕਿ ਸੁਰੱਖਿਆ ਥਾਵਾਂ 'ਤੇ ਲੈ ਕੇ ਜਾਣ ਵਾਸਤੇ ਇਹ ਸਾਰਨ ਵਜਾਏ ਗਏ ਨੇ, ਜੋ ਸਾਰਨ ਸਵੇਰੇ ਅੱਠ ਵਜੇ ਤੋਂ ਸ਼ੁਰੂ ਹੋਏ ਨੇ ਔਰ ਹਰ ਚਾਰ ਘੰਟਿਆਂ ਬਾਅਦ ਇਹ ਸਾਰਨ ਦੀ ਆਵਾਜ਼ ਆ ਰਹੀ ਹੈ, ਜੋ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਪਰੋਂ ਲਗਾਤਾਰ ਲੋਕਾਂ ਨੂੰ ਜਿਹੜਾ ਕਿ ਅਲਰਟ ਕੀਤਾ ਜਾ ਰਿਹਾ ਕਿ ਆਪਣੇ ਪਿੰਡ ਛੱਡ ਦਿਓ, ਆਪਣੇ ਪਿੰਡ ਖਾਲੀ ਕਰ ਦਿਓ, ਸੁਰੱਖਿਆ ਥਾਵਾਂ 'ਤੇ ਚਲੇ ਜਾਓ। ਕੁਝ ਲੋਕ ਅਜੇ ਵੀ ਆਪਣੇ ਪਿੰਡਾਂ ਦੇ ਘਰਾਂ ਦੇ ਵਿੱਚ ਛੱਡਣ ਨੂੰ ਤਿਆਰ ਨਹੀਂ, ਜਿਸ ਕਰਕੇ ਲੋਕਾਂ ਨੂੰ ਅਲਰਟ ਕੀਤਾ ਜਾ ਰਿਹਾ, ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਨੇ, ਜੋ ਸਰਕਾਰ ਦੇ ਵੱਲੋਂ ਆਪਣੀਆਂ ਟੀਮਾਂ ਬਣਾ ਕੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਵਾਈਆਂ ਜਾ ਰਹੀਆਂ ਨੇ ਕਿ ਪਾਣੀ ਜਿਹੜਾ ਉਹਦਾ ਤੇਜ਼ ਵਹਾਅ ਹੋਰ ਹੋਵੇਗਾ, ਪਾਣੀ ਹੋਰ ਜ਼ਿਆਦਾ ਆਵੇਗਾ, ਜਿਸ ਕਰਕੇ ਸਾਰਿਆਂ ਨੂੰ ਜਿਹੜਾ ਕਿ ਸੁਰੱਖਿਆ ਥਾਵਾਂ 'ਤੇ ਚਲੇ ਜਾਣਾ ਚਾਹੀਦਾ। ਜੋ ਖਤਰੇ ਦਾ ਘੁੱਗੂ ਬੋਲ ਗਿਆ ਪੰਜਾਬ ਲਈ। ਪੰਜਾਬ ਦੇ ਵਿੱਚ ਜੇਕਰ ਉੱਪਰੋਂ ਬਾਰਿਸ਼ਾਂ ਨਹੀਂ ਰੁਕਦੀਆਂ ਤਾਂ ਸਤੰਬਰ ਮਹੀਨਾ ਪੂਰਾ ਪੰਜਾਬ ਦੇ ਵਿੱਚ ਜੋ ਫਸਲਾਂ ਤਬਾਹ ਹੋ ਜਾਣਗੀਆਂ ਔਰ ਲੋਕਾਂ ਦਾ ਜਿਹੜਾ ਕਿ ਬਹੁਤ ਜ਼ਿਆਦਾ ਨੁਕਸਾਨ ਹੋਵੇਗਾ, ਮਾਲੀ ਔਰ ਆਰਥਿਕ ਨੁਕਸਾਨ ਹੋਵੇਗਾ, ਜਿਸ ਕਾਰਨ ਪੰਜਾਬ ਦੇ ਲੋਕ ਪੂਰੀ ਤਰ੍ਹਾਂ ਚਿੰਤਾ ਵਿੱਚ ਨੇ। ਉੱਥੇ ਹੀ ਪੰਜਾਬ ਦੇ ਲੋਕਾਂ ਨੂੰ ਬਚਾਉਣ ਵਾਸਤੇ ਅਜੇ ਤੱਕ ਕੇਂਦਰ ਸਰਕਾਰ ਦੇ ਵੱਲੋਂ ਕੋਈ ਵੱਡਾ ਰਾਹਤ ਪੈਕੇਜ ਦਾ ਐਲਾਨ ਨਹੀਂ ਕੀਤਾ ਗਿਆ ਔਰ ਕੇਂਦਰ ਸਰਕਾਰ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਜੋ ਕੱਲ੍ਹ ਪੰਜਾਬ ਆ ਰਹੇ ਨੇ, ਪੰਜਾਬ ਦੇ ਹੜ੍ਹ ਖੇਤਰਾਂ ਦਾ ਦੌਰਾ ਕਰਨਗੇ। ਉਹਨਾਂ ਦੇ ਵੱਲੋਂ ਇਹੀ ਕਿਹਾ ਗਿਆ ਕਿ ਅਸੀਂ ਹੜ੍ਹ ਖੇਤਰਾਂ ਦਾ ਦੌਰਾ ਕਰਨ ਤੋਂ ਬਾਅਦ ਫਿਰ ਅਸੀਂ ਜਿਹੜਾ ਪੰਜਾਬ ਲਈ ਕੋਈ ਵਿਸ਼ੇਸ਼ ਪੈਕੇਜ ਦੇ ਸਕਦੇ ਹਾਂ। ਉਹ ਪੰਜਾਬ ਦੇ ਲੋਕਾਂ ਦੇ ਘਰ ਡੁੱਬ ਚੁੱਕੇ ਨੇ, ਪੰਜਾਬ ਦੇ ਲੋਕਾਂ ਦੀ ਖੇਤੀਬਾੜੀ ਜ਼ਮੀਨ ਤਬਾਹ ਹੋ ਚੁੱਕੀ ਹੈ, ਝੋਨੇ ਦੀ ਫਸਲ ਤਬਾਹ ਹੋ ਗਈ ਹੈ। ਸੋ ਲੋਕਾਂ ਨੂੰ ਜਿਹੜਾ ਕਿ ਰਹਿਣ ਸਹਿਣ ਲਈ ਬਹੁਤ ਔਖਿਆਈ ਆ ਰਹੀ ਹੈ, ਜਿਸ ਕਰਕੇ ਪੰਜਾਬ ਦੇ ਵਿੱਚ ਹੋਰ ਜਿਹੜਾ ਅਲਰਟ ਜਾਰੀ ਕੀਤੇ ਗਏ ਨੇ, ਹੋਰ ਸਾਰਨ ਵਜਾਏ ਜਾ ਰਹੇ ਨੇ।